ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਸਭ ਤੋਂ ਪਹਿਲਾਂ ਸਾਰਿਆਂ ਨੂੰ ਰੱਖੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਇੱਕ ਪਵਿੱਤਰ ਤਿਉਹਾਰ ਹੈ, ਇੱਕ ਭੈਣ ਤੇ ਭਰਾ ਦੇ ਰਿਸ਼ਤੇ ਦਾ ਦਰਸਾਉਂਦਾ ਹੈ। ਸੋ ਅੱਜ ਹਰ ਇੱਕ ਭੈਣ ਨੇ ਆਪਣੇ ਵੀਰ ਦੇ ਰੱਖੜੀ ਬੰਨ੍ਹੀ ਹੈ, ਤਾਂ ਉੱਥੇ ਹੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ Afsana Khan ਦੀ। Afsana Khan ਹਰ ਵਾਰ, ਹਰ ਸਾਲ sidhumoosewala ਦੇ ਰੱਖੜੀ ਬੰਨ੍ਹਣ ਜਾਂਦੀ ਸੀ। ਜ਼ਾਹਿਰ ਜਿਹੀ ਗੱਲ ਹੈ ਕਿ ਅੱਜ ਵੀ ਸਿੱਧੂ ਦੇ ਘਰ ਦੇ ਬਾਹਰ ਬਹੁਤ ਭੈਣਾਂ ਪਹੁੰਚੀਆਂ ਹੋਣਗੀਆਂ ਰੱਖੜੀ ਲੈ ਕੇ, ਛੋਟੇ ਸਿੱਧੂ ਦੇ ਰੱਖੜੀ ਬੰਨ੍ਹਣ। ਪਰ ਉੱਥੇ ਹੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ Afsana Khan ਦੀ। ਉਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ Afsana Khan sidhumoosewala ਦੇ ਰੱਖੜੀ ਬੰਨ੍ਹਣ ਹਰ ਸਾਲ ਜਾਂਦੀ ਹੁੰਦੀ ਸੀ। ਸੋ ਵੀਡੀਓ ਕਿਤੇ ਨਾ ਕਿਤੇ ਇਹ ਭਾਵੁਕ ਵੀ ਕਰਦੀ ਪਈ ਹੈ ਔਰ ਬੀਤੇ ਸਮੇਂ ਨੂੰ ਯਾਦ ਵੀ ਕਰਵਾਉਂਦੀ ਪਈ ਹੈ, ਕਿਉਂਕਿ ਜੇ ਗੱਲ ਕਰੀਏ ਸਿੱਧੂ ਦੇ ਜਨਮ ਦਿਨ ਦੀ, ਤਾਂ ਸਿੱਧੂ ਦੇ ਜਨਮ ਦਿਨ ਤੇ ਵੀ ਬਹੁਤ ਫੈਨਸ, ਬਹੁਤ ਭੈਣਾਂ, ਬਹੁਤ ਵੀਰ ਉਹਦੇ ਘਰ ਦੇ ਵਿੱਚ ਪਹੁੰਚ ਕੇ ਕੇਕ ਕਟਵਾਉਂਦੇ ਹੁੰਦੇ ਸੀਗੇ। ਤੇ ਉਸ ਤੋਂ ਬਾਅਦ ਰੱਖੜੀ ਦੀ ਗੱਲ ਕਰੀਏ, ਕਿਉਂਕਿ ਸਿੱਧੂ ਇਹੋ ਜਿਹੀ ਜਿਹੜੀ ਇੱਕ ਸ਼ਖਸੀਅਤ ਸੀਗੀ, ਕਿਉਂਕਿ ਸਿੱਧੂ ਹਰ ਸਾਲ ਬਹੁਤ ਵਧੀਆ ਤਰੀਕੇ ਦੇ ਨਾਲ ਹਰ ਤਿਉਹਾਰ ਮਨਾਉਂਦਾ ਹੁੰਦਾ ਸੀ। ਤਾਂ ਉਸ ਤੋਂ ਬਾਅਦ ਇਸ ਵੀਡੀਓ ਦੀ ਗੱਲ ਕਰੀਏ ਤਾਂ Afsana Khan ਵੱਲੋਂ ਇਹ ਵੀਡੀਓ ਇੱਕ ਸ਼ੇਅਰ ਕੀਤੀ ਗਈ ਹੈ, ਜੋ ਕਿ ਇੰਸਟਾਗ੍ਰਾਮ ਤੇ, YouTube ਤੇ ਹਰ ਪਾਸੇ ਇਹ ਜਿਹੜੀ ਵੀਡੀਓ ਵਾਇਰਲ ਹੁੰਦੀ ਪਈ ਹੈ। ਔਰ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਤੁਸੀਂ ਇੱਕ ਭੈਣ ਭਰਾ ਦਾ ਜੋ ਪਿਆਰ ਸੀਗਾ, ਕਿਉਂਕਿ Afsana Khan Sidhu ਨੂੰ ਆਪਣਾ ਵੱਡਾ ਭਰਾ ਮੰਨਦੀ ਹੁੰਦੀ ਸੀਗੀ ਔਰ ਹਰ ਸਾਲ ਰੱਖੜੀ ਬੰਨ੍ਹਣ ਜਾਂਦੀ ਹੁੰਦੀ ਸੀਗੀ। ਸੋ ਇਹ ਵੀਡੀਓ ਦੇਖੋ ਔਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਹੈ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।